ਪਿੰਡ ਬਾਦਲ ਦੇ ਵਿੱਚ ਮੌਜੂਦ ਆ, ਜਿੱਥੇ ਕਿ ਬਾਦਲ ਸਾਹਿਬ ਦੇ ਨਾਲ ਕੰਮ ਕਰ ਚੁੱਕੇ ਜੋ ਜਥੇਦਾਰ ਜੀ ਨੇ। ਜਥੇਦਾਰ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ, ਬਾਦਲ ਸਾਹਿਬ ਦੇ ਨਾਲ ਤੁਸੀਂ ਕਾਫੀ ਸਮਾਂ ਗੁਜ਼ਾਰਿਆ, ਕਿਸ ਤਰ੍ਹਾਂ ਦੀਆਂ ਯਾਦਾਂ ਰਹੀਆਂ?
ਬਾਦਲ ਸਾਹਿਬ ਤਾਂ ਇੱਕ ਚੱਲਦੀ ਫਿਰਦੀ ਯੂਨੀਵਰਸਿਟੀ ਸੀ। ਬਾਦਲ ਸਾਹਿਬ ਇੱਕ ਸਮੁੰਦਰ ਸੀਗੇ। ਬਾਦਲ ਸਾਹਿਬ ਵਰਗੀ ਸ਼ਖਸੀਅਤ ਕੱਲਾ ਪੰਜਾਬ ਨਹੀਂ, ਅੱਜ ਸੰਸਾਰ ਦੇ ਲੋਕ ਯਾਦ ਕਰਦੇ ਨੇ ਕਿ ਇਹੋ ਜਿਹਾ ਮਨੁੱਖ ਮੁੜ ਕੇ ਧਰਤੀ ਤੇ ਆਵੇ ਤਾਂ ਕਿ ਸੁਧਾਰ ਹੋ ਸਕੇ, ਲੋਕਾਂ ਨੂੰ ਰੁਜ਼ਗਾਰ ਮਿਲ ਸਕੇ, ਜਿਹੜੀ ਭਾਈਚਾਰਕ ਸਾਂਝ ਆ ਉਹ ਫੇਰ ਉਸ ਤਰ੍ਹਾਂ ਮਜ਼ਬੂਤ ਹੋ ਸਕੇ। ਇਹ ਲੋਕ ਅਰਦਾਸਾਂ ਕਰਦੇ ਨੇ।
ਬਾਦਲ ਸਾਹਿਬ ਦੀ ਘਾਟ ਕਿੰਨੀ ਕੁ ਮਹਿਸੂਸ ਕਰ ਰਹੇ ਹੋ?
ਬਾਹਰੀ ਮਹਿਸੂਸ ਸਾਰਾ ਵਰਗ, ਗਰੀਬ ਵਰਗ, ਵਪਾਰੀ ਵਰਗ, ਇੰਡਸਟਰੀ ਵਾਲੇ, ਸਾਰੇ ਜਨਤਾ ਦੇ, ਐਗਰੀਕਲਚਰ ਵਾਲੇ ਸਾਰੇ ਮਹਿਸੂਸ ਕਰ ਰਹੇ ਨੇ ਕਿ ਉਹਨਾਂ ਦੀ ਘਾਟ ਅੱਜ ਸਾਨੂੰ ਰੜਕ ਰਹੀ ਹੈ।
ਹਾਂ, ਕਿੰਨੀ ਕਿਹੜੀ ਕੋਈ ਯਾਦ ਕੋਈ ਐਸੀ ਹੋਵੇ ਜਿਹੜੀ ਬਾਦਲ ਸਾਹਿਬ ਦੇ ਨਾਲ ਰਹੀ ਹੋਵੇ?
ਬਾਦਲ ਸਾਹਿਬ ਨਾਲ ਤਾਂ ਬਾਹਲੀਆਂ ਯਾਦਾਂ ਨੇ, ਜੇ ਕਿਸੇ ਦਾ ਜ਼ਿਕਰ ਕਰਾਂ ਤੇ ਸ਼ਾਮ ਪੈ ਜੂਗੀ। ਇਸ ਕਰਕੇ ਮੈਨੂੰ ਲੰਮਾ ਸਮਾਂ ਉਹਨਾਂ ਨਾਲ ਨਾਲ ਰਹਿ ਕੇ ਕੰਮ ਕਰਨ ਦਾ ਮੌਕਾ ਮਿਲਿਆ, ਪਰ ਉਹ ਜੋ ਉਹਨਾਂ ਕੋਲ ਵਿਜ਼ਨ ਸੀ ਹੋਰ ਕਿਸੇ ਕੋਲ ਨਹੀਂ ਹੋ ਸਕਦਾ।
ਅੱਜ ਦੂਜੀ ਬਰਸੀ ਵੀ ਬਾਦਲ ਸਾਹਿਬ ਦੀ ਪਿੰਡ ਬਾਦਲ ਦੇ ਵਿਖੇ ਮਨਾਈ ਜਾ ਰਹੀ ਹੈ।
ਚੰਗੀ ਗੱਲ ਆ, ਇਹੋ ਜਿਹੇ ਬਰਸੀਆਂ ਮਨਾਉਣੀਆਂ ਚਾਹੀਦਾ ਜਿੱਥੋਂ ਸਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਦਾ ਔਰ ਸਿੱਖਣਾ ਵੀ ਚਾਹੀਦਾ।
ਬਿਲਕੁਲ, ਜਿਹੜੀਆਂ ਚੰਗੀਆਂ ਐਸੀਆਂ ਬਰਸੀਆਂ ਸਾਨੂੰ ਸਿੱਖਣ ਨੂੰ ਬਹੁਤ ਕੁਝ ਮਿਲਦਾ। ਤਾਂ ਜਿਹੜੇ ਬਾਦਲ ਸਾਹਿਬ ਦੇ ਵਰਕ ਦੇ ਨਾਲ ਜਿਹੜੇ ਸਮਾਂ ਗੁਜ਼ਾਰ ਚੁੱਕੇ ਨੇ, ਤਾਂ ਉਹਨਾਂ ਵੱਲੋਂ ਲਗਾਤਾਰ ਇਹੋ ਜਿਹੀਆਂ ਗੱਲਾਂ ਜਿਹੜੀਆਂ ਕਹੀਆਂ ਜਾ ਰਹੀਆਂ ਨੇ। ਤਾਂ ਜਿਹੜੇ ਉਹਨਾਂ ਵੱਲੋਂ ਕੰਮ ਵੀ ਜੇ ਪਹਿਲਾਂ ਕਾਫੀ ਗੱਲਾਂ ਜਿਹੜੀਆਂ ਉਹਨਾਂ ਨਾਲ ਹੋਈਆਂ, ਤਾਂ ਦੱਸਿਆ ਉਹਨਾਂ ਨੇ ਕਿ ਕਾਫੀ ਕੰਮ ਵੀ ਜਿਹੜੇ ਬਾਦਲ ਸਾਹਿਬ ਮੈਨੂੰ ਕਹਿੰਦੇ ਹੁੰਦੇ ਸੀ ਕਿ ਉਹਨਾਂ ਨੇ ਆਪਦੇ ਯਾਦਗਾਰ ਪਲ ਨੇ ਜਿਹੜੇ ਸਾਂਝਾ ਕੀਤੇ।